ਹਾਂਜੀ, ਜ਼ਰਰੇ ਜ਼ਰਰੇ ਵਿੱਚ ਕਣ ਕਣ ਵਾਲ ਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਉਹ ਪਰਮਾਤਮਾ ਆਪ ਹੀ ਹਰ ਥਾਂ ਦੇ ਉੱਤੇ ਵਾਸ ਕਰਦਾ ਤੇ ਹਰ ਜੀਵ ਦੇ ਵਿੱਚ ਉਸ ਪਰਮਾਤਮਾ ਦੀ ਹੀ ਜੋਤ ਆ। ਤੇ ਵਾਰੇ ਜਾਈਏ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ, ਜਿਹਨੇ ਮੋਹ ਨਾਂ ਦੀ ਇਹ ਸ਼ੈ ਬਣਾਈ ਆ, ਜਿਹਨੇ ਗੁਣ ਇਨਸਾਨਾਂ ਤੋਂ ਇਲਾਵਾ ਪਸ਼ੂ ਪੰਛੀਆਂ ਦੇ ਵਿੱਚ ਵੀ ਪੈਦਾ ਕੀਤਾ। ਕਿਉਂਕਿ ਜੇ ਮੋਹ ਨਾ ਹੁੰਦਾ ਤਾਂ ਕੋਈ ਵੀ ਮਾਂ ਆਪਦੇ ਰੋਂਦੇ ਜਵਾਕ ਨੂੰ ਕਦੇ ਦੁੱਧ ਨਾ ਪਿਆਉਂਦੀ। ਤੇ ਇਸੇ ਗੁਣ ਕਰਕੇ ਸਾਰੀ ਦੁਨੀਆ ਚੱਲ ਰਹੀ ਆ। ਖੈਰ, ਅੱਜ ਦੀ ਵੀਡੀਓ ਹੈ, ਜਦੋਂ ਕੋਈ ਵੀ ਪਸ਼ੂ ਪੰਛੀ ਜੀਵ ਮੁਸੀਬਤ ਦੇ ਵਿੱਚ ਹੁੰਦਾ ਤਾਂ ਉਹ ਕਿੰਨਾ ਵੀ ਖੂੰਖਾਰ ਕਿਉਂ ਨਾ ਹੋਵੇ, ਉਹਨੂੰ ਪਤਾ ਹੁੰਦਾ ਵੀ ਜਦੋਂ ਆਪਦੇ ਪਰਿਵਾਰ ਤੇ ਗੱਲ ਆ ਗਈ ਤਾਂ ਸ਼ਾਇਦ ਮੈਨੂੰ ਕਿਤੇ ਨਾ ਕਿਤੇ ਝੁਕਣਾ ਵੀ ਪਵੇ। ਭਾਲੂ ਦਾ ਆਪਾਂ ਨੂੰ ਪਤਾ ਵੀ ਭਾਲੂ ਅਟੈਕ ਵੀ ਕਰ ਦਿੰਦਾ। ਆਹ ਦੇਖੋ, ਜਿਵੇਂ ਭਾਲੂ ਨੇ ਹੱਥ ਖੜ੍ਹਾ ਕੀਤਾ, ਇਹ ਫੀਮੇਲ ਭਾਲੂ ਆ, ਇਹਨੇ ਹੱਥ ਖੜ੍ਹਾ ਕੀਤਾ ਤੇ ਉਹ ਬੰਦੇ ਜਿਹੜੇ ਉੱਥੇ ਗੱਡੀ ਦੇ ਵਿੱਚ ਲੰਘੇ ਜਾਂਦੇ ਆ, ਉਹਨਾਂ ਨੂੰ ਲੱਗਿਆ ਵੀ ਜਿਵੇਂ ਉਹਨੇ ਰੁਕਣ ਦਾ ਇਸ਼ਾਰਾ ਕੀਤਾ ਹੋਵੇ, ਤੇ ਉਹ ਸੀਗਾ ਵੀ ਰੁਕਣ ਦਾ ਹੀ ਇਸ਼ਾਰਾ। ਫਿਰ ਉਹ ਫੀਮੇਲ ਭਾਲੂ ਅੱਗੇ ਅੱਗੇ ਚੱਲੀ ਤੇ ਉਹਨੇ ਇਸ਼ਾਰਾ ਕੀਤਾ ਵੀ ਮੇਰੇ ਮਗਰ ਆ ਜਾਓ। ਬੰਦੇ ਮਗਰ ਗਏ ਤਾਂ ਅੱਗੇ ਜਾ ਕੇ ਕੀ ਦੇਖਦੇ ਆ ਕਿ ਉਹਦਾ ਬੱਚਾ, ਜਿਹਦੇ ਸਿਰ ਦੇ ਵਿੱਚ ਪਲਾਸਟਿਕ ਦਾ ਇੱਕ ਡੱਬਾ ਫਸਿਆ ਹੋਇਆ ਸੀ। ਉਹਨਾਂ ਨੇ ਉਹ ਡੱਬਾ ਕੱਢਿਆ। ਓਨਾ ਚਿਰ ਤੱਕ ਉਹ ਫੀਮੇਲ ਭਾਲੂ ਇਹਨਾਂ ਦੇ ਕੋਲੇ ਨਹੀਂ ਆਈ ਵੀ ਇਹ ਕਿਤੇ ਡਰ ਨਾ ਜਾਣ ਮੇਰੇ ਤੋਂ, ਪਰ ਮੇਰੇ ਬੱਚੇ ਨੂੰ ਬਚਾ ਲੈਣ। ਦੇਖੋ ਤੁਸੀਂ, ਹੈ ਨਾ, ਪਰਮਾਤਮਾ ਨੇ ਕਿੱਡਾ ਵੱਡਾ ਗੁਣ ਦਿੱਤਾ ਵੀ ਇਹਨਾਂ ਨੂੰ ਵੀ ਇਹ ਚੀਜ਼ ਦੀ ਸਮਝ ਆ ਕਿ ਸਾਡੇ ਤੋਂ ਸ਼ਾਇਦ ਇਨਸਾਨ ਡਰਦੇ ਨੇ। ਆਪਾਂ ਨੂੰ ਪਤਾ ਵੀ ਭਾਲੂ ਆ ਜਿਹੜੇ ਜੰਗਲੀ ਭਾਲੂ ਨੇ, ਉਹ ਇਨਸਾਨਾਂ ਨੂੰ ਮਾਰ ਵੀ ਦਿੰਦੇ ਆ, ਜ਼ਖਮੀ ਵੀ ਕਰ ਦਿੰਦੇ ਆ। ਫਿਰ ਉਹ ਮਦਦ ਤੋਂ ਬਾਅਦ ਉਹ ਭਾਲੂ ਆਪਣੇ ਬੱਚੇ ਦੇ ਨਾਲ ਉੱਥੇ ਵਾਪਸ ਆਈ, ਉਹ ਬੰਦਿਆਂ ਦੇ ਘਰ ਦੇ ਨੇੜੇ ਲੱਭਦੀ ਸੁੰਘਦੀ, ਤੇ ਫਿਰ ਉੱਥੇ ਆ ਕੇ ਉਹਨੇ ਇੱਕ ਛੱਲੀ ਵੀ ਰੱਖੀ ਉਹਨਾਂ ਨੂੰ ਗਿਫਟ ਦੇ ਤੌਰ ਦੇ ਉੱਤੇ। ਤੇ ਫਿਰ ਉਹ ਬੰਦੇ ਦੱਸਦੇ ਆ ਵੀ ਅਸੀਂ ਉਹਨਾਂ ਨੂੰ ਬ੍ਰੈਡ ਵਗੈਰਾ ਪਾਉਣਾ ਸ਼ੁਰੂ ਕੀਤਾ ਖਾਣ ਪੀਣ ਨੂੰ, ਤੇ ਉਹ ਭਾਲੂ ਤੇ ਉਹਦੀ ਬੱਚਾ ਜਿਹੜਾ ਉਹ ਉੱਥੇ ਹੀ ਰਹਿਣਾ ਉਹਨਾਂ ਨੇ ਸ਼ੁਰੂ ਕਰਤਾ। ਤੇ ਉਹ ਕਹਿੰਦੇ ਸਾਨੂੰ ਇੱਦਾਂ ਰਿਲੀਫ ਮਿਲੀ ਕਿ ਸਾਡੇ ਲਈ ਇੱਕ ਬਾਡੀਗਾਰਡ ਆ ਗਿਆ ਪਰਮਾਤਮਾ ਵੱਲੋਂ। ਦੇਖੋ ਤੁਸੀਂ, ਹੈ ਨਾ, ਕੈਸੀ ਖੇਡ ਰਚਾਈ ਆ ਵੀ ਕਿਸੇ ਜੀਵ ਦੇ ਉੱਤੇ ਕੀਤਾ ਹੋਇਆ ਅਹਿਸਾਨ ਉਹ ਜੀਵ ਕਦੇ ਨਹੀਂ ਭੁੱਲਦਾ। ਬੰਦਾ ਭੁੱਲ ਸਕਦਾ ਪਰ ਜਾਨਵਰ ਕਦੇ ਨਹੀਂ ਭੁੱਲਦੇ। ਸਭ ਅਕਾਲ ਹੈ, ਸਭ ਅਕਾਲ ਹੈ। ਜਿਉਂਦੇ ਵਸਦੇ ਰਹੋ।